ਆਹਾ ਓਏ।
ਚਾਚੂ, ਪਟਾਕੇ ਦੇਖੋ ਕਿੰਨੇ ਲੈ ਆਇਆ।
ਲੈ।
ਪੜਾਕੇ ਲਿਆ, ਕੱਲ ਲਾ ਦੂ ਪੰਜ ਸੱਤ ਹਜ਼ਾਰ ਨੂੰ ਅੱਗ, ਸਾਲਾ ਬਣਿਆ ਪੜਾਕਿਆਂ ਦਾ।
ਹੂੰ।
ਕੱਲ ਨੂੰ ਭਾਈ ਤੁਹਾਨੂੰ ਦਿਖਾਵਾਂਗੇ ਵੀਡੀਓ ਵਿੱਚ ਕੀ ਕੁਛ ਨਿਕਲਦਾ ਇਹ ਚੋਂ। ਅੱਜ ਰੋਟੀ ਰੋਟੀ ਖਾ ਕੇ ਪੈ ਜਾਓ ਹੁਣ। ਹਾਂ।
ਉਹ ਯਾਰ ਦਾਦੂ, ਤੂੰ ਤਾਂ ਜਮਾਂ ਹੀ ਯਾਰ
ਆ ਫਿਰ ਠੀਕ ਹੈ ਗੱਲ।
ਕੱਚੇ ਹੀ ਕਰ
ਲੈ ਦੱਸ।
ਜਾਂ ਕੋਈ ਖਾਣ ਦੀ ਚੀਜ਼ ਲਿਆਉਂਦੇ, ਕੋਈ ਹੋਰ ਲੈ ਆਉਂਦਾ, ਬਰਫੀ ਕਹਿੰਦਾ ਖੋਆ ਲਿਆਉਂਦੇ।
ਹਾਂ। ਆ ਕੱਲ ਉਹਨਾਂ ਦੇ ਕਾਗਜ਼ ਹੀ ਰਹਿ ਜਾਣਗੇ।
ਆ ਆ ਆ ਚਲਾ।
ਆ ਆ ਆ ਲਿਆਂਦੀਆਂ ਦੇਸ ਲੈ, ਕੀ ਕੰਮ ਨੇ ਇਹਨਾਂ ਲੈਣਾ ਦੇਣਾ ਕਾਕਾ। ਕਾਹਨੂੰ ਸਮਾਨ ਲਿਆਉਂਦਾ, ਫਰੂਟ ਲਿਆਉਂਦੇ ਪੰਜ ਚਾਰ ਕਿਲੋ।
ਕੱਲ ਨੂੰ ਲਾ ਦੂ ਪੰਜ ਸੱਤ ਹਜ਼ਾਰ ਨੂੰ ਅੱਗੇ।
ਨਾਲੇ ਪ੍ਰਦੂਸ਼ਣ ਹੈ, ਰੋਜ਼ ਸਰਕਾਰ ਪਿੱਟਦੀ ਹੈ ਭਾਈ, ਪ੍ਰਦੂਸ਼ਣ ਵਧਾਉਂਦੇ ਹੋ, ਪ੍ਰਦੂਸ਼ਣ ਵਧਾਉਂਦੇ ਹੋ, ਆ ਧੂੰਆਂ ਕਰ ਦੂ।
ਇੰਨੇ ਨਾ ਕਦੇ ਰਹਿਣੀ ਸਰਕਾਰ ਨੂੰ ਕੁਛ ਹੋਣ ਲੱਗਿਆ।
ਕੋਈ ਕੋਈ ਬੁੜਾ ਵਿਚਾਰਾ, ਕੋਈ ਸਾਹ ਚੜ੍ਹਦਾ ਹੈ, ਕਿਸੇ ਨੂੰ ਦਮਾ ਹੁੰਦਾ ਹੈ, ਇਹਦਾ ਮਾਰਨਗੇ ਬੁੜਿਆਂ ਨੂੰ, ਨਹੀਂ ਛੱਡਦੇ। ਇਹ ਭੈੜਾ ਕੰਮ ਹੈ।
ਅਸਥਮਾ ਦਾ ਪੰਪ ਦੇ
ਆਹ ਦੇਖ ਲਾ ਲੈ ਆ ਏਡੇ ਏਡੇ ਆ।
ਆਹ ਆਹ ਤੇ ਬੰਬ ਜਮਾ ਲੈ।
ਆਹ
ਇਹ ਲੱਡੂ ਨੇ ਖਾਣ ਵਾਲੇ।
ਲੱਡੂ ਕਾਹਦੇ ਨੇ ਭਰਾਵਾ? ਸਾਧੂਪੁਰੀ ਦੇ ਇਕੱਠ ਹੈ, ਇਹ ਚੜਾਉਣਗੇ ਸਾਹ। ਦੱਸ ਕਰ ਲੈ ਗੱਲ।
ਆਹ ਦੋ ਰੁਪਈਆਂ ਦਾ ਹੁੰਦਾ ਨਾ ਪੈਕਟ ਉਦੋਂ, ਦੇਖ ਲਾ ਦੋ ਰੁਪਈਆਂ ਦਾ।
ਆ ਹੁਣ ਵੀ ਦੋ ਦਾ ਇਹ
ਲੈ ਹੁਣ ਕਿੱਥੇ ਦੋ ਦਾ ਇਹ? ਪੰਦਰਾਂ ਵੀਹ ਦਾ ਹੋ ਗਿਆ ਕਮ ਸੇ ਕਮ।
ਹਾਂ, ਇਹ ਦੋ- ਅਸੀਂ ਅਸੀਂ ਦੋ ਦਾ ਲਿਆਉਂਦੇ ਰਹੇ ਹਾਂ ਪਹਿਲਾਂ,
ਹੁਣ ਤਾਂ ਬਾਲਾ ਮਹਿੰਗਾ।
ਹੂੰ।
ਜਾਂ ਬੁੜੀਆਂ ਸਾਨੂੰ ਪਕਾ ਦੇ ਦਿੰਦੀਆਂ ਵੀ ਲੈ ਲੈ ਜੋ ਪਕਾ ਆ, ਇੱਕ ਪਾਣੀ ਦਾ ਇੱਕ ਪੜਾਕਾ ਦੇ ਆ ਦੇ ਦਿੰਦਾ ਇੱਕ।
ਹੂੰ। ਹੂੰ।
ਜਾਂ ਡੱਬੀਆਂ ਹੁੰਦੀਆਂ ਛੋਟੀਆਂ, ਉਹ ਤੋਪਣੇ ਪੈਂਦੇ ਹੁੰਦੇ ਨੇ ਛੋਟੇ ਛੋਟੇ ਪਿਸਤੌਲਾਂ 'ਚ ਪੈਂਦੇ, ਉਹ ਲੈ ਆਉਂਦੇ ਡੱਬੀਆਂ ਲਿਆਉਂਦੀਆਂ ਅਮਰਵਾੜੀਆਂ ਦੇ।
ਮੁਰਗੇ ਨੇ ਇੰਨੇ ਸਾਲਾਂ ਦੇ ਕੱਪੜੇ ਨਹੀਂ ਬਦਲੇ, ਉਹੀ ਨੇ।
ਆਹ ਮੁਰਗਾ ਸਾਲਾ ਨਾਲ ਮੁਰਗੀ ਵੀ ਲੈ ਕੇ ਆਇਆ ਇਹ, ਇਕੱਲਾ ਹੀ ਬੈਠਾ ਹੈ।
ਆਹ ਹੋਇਆ, ਇਹਨੂੰ ਕਹਿੰਦੇ ਨੇ ਹੈਲੀਕਾਪਟਰ ਪਟਾਕਾ। ਲੈ
ਹੈਲੀਕਾਪਟਰ, ਅੱਛਾ।
ਇਹ ਐਂ ਘੁੰਮ ਕੇ ਜੇ ਜਾਊ ਉੱਪਰ ਨੂੰ।
ਅੱਛਾ ਠੀਕ ਹੈ, ਬੱਲੇ ਬੱਲੇ ਬੱਲੇ।
ਹੂੰ। ਇਹਦੇ ਚੋਂ ਜਾਣਗੇ ਸੱਤ ਪਟਾਕੇ, ਉੱਪਰ ਪੈਣਗੇ ਜਾ ਕੇ।
ਅੱਛਾ, ਉਹ ਪਰੇ ਪਏ ਨੇ।
ਆਹ ਲੈ ਲੜੀ, ਆਹ ਨਵਾਂ ਹੀ ਕੀ ਸਿਆਪਾ ਆਇਆ ਇਹ।
ਹਾਂ। ਇਹਦੇ ਇਹਦੇ ਵਿੱਚ ਨੋਟ ਨਿਕਲਣਗੇ ਜੀ, ਬੱਲੇ ਬੱਲੇ ਬੱਲੇ।
ਇਹਦੇ ਪੈਸੇ ਨਿਕਲਣਗੇ ਕਹਿੰਦੇ।
ਹੋਰ ਤਾਂ ਹੁਣ ਦੱਸੋ, ਹੁਣ ਸਰਕਾਰ ਕੰਪ- ਕੰਪਨੀਆਂ ਵਾਲੇ ਹੁਣ ਨੋਟ ਕੱਢਿਆ ਕਰਨਗੇ ਬਸ।
ਨਕਲੀ ਨੋਟ ਪਾਏ ਨੇ ਜੇ ਹੁਣ ਕੱਲ ਨੂੰ ਚਲਾ ਕੇ ਪਤਾ ਲੱਗੂ, ਇਹ ਤਾਂ ਨਿਕਲਣਗੇ ਇਹਦੇ ਚੋਂ।
ਨਕਲੀ ਨੋਟ ਇਹ ਕੱਲ੍ਹ ਨੂੰ ਭਾਈ ਤੁਹਾਨੂੰ ਦਿਖਾਵਾਂਗੇ ਵੀਡੀਓ ਵਿੱਚ ਕੀ ਕੁਛ ਨਿਕਲਦਾ ਇਹ ਚੋਂ। ਅੱਜ ਰੋਟੀ ਰੋਟੀ ਖਾ ਕੇ ਪੈ ਜਾਓ ਹੁਣ। ਹਾਂ।
ਆ ਵੀਹ ਤਰੀਕ ਇੱਕ ਵਾਲੇ ਨੇ ਬੜਾ ਪੰਗਾ ਪਾਇਆ। ਆਹ ਜਵਾਕ ਜਿਹਾ ਲੱਗਿਆ ਪਿਆ ਕਿ ਮੈਂ ਤਾਂ ਅੱਜ ਹੀ ਚਲਾਉਣੇ ਨੇ ਜੀ, ਵੀਹ ਦੀ ਦੀਵਾਲੀ ਹੈ ਵੀ।
ਹਾਂ, ਇੱਕ ਦੀਵਾਲੀ ਦਾ ਪੰਗਾ ਪਾਤਾ, ਇੱਕ ਵੀਹ ਨੂੰ ਮਨਾਉਂਦੇ ਨੇ। ਉਹ ਭਾਈ ਦੀਵਾਲੀ ਕੱਲ੍ਹ ਨੂੰ ਹੈ।
ਇੱਕੀ।
ਸਾਡੇ ਸਿੰਘ ਸਾਹਿਬ ਅਕਾਲ ਤਖਤ ਦੇ ਜਥੇਦਾਰ ਸ- ਉਹਨਾਂ ਨੇ ਵੀ ਸਾਰਿਆਂ ਨੇ ਵੀਡੀਓ ਕੱਲ੍ਹ ਦੀ ਕੱਲ੍ਹ ਨੂੰ ਪਾਈ ਹੈ ਵੀ ਕੱਲ੍ਹ ਨੂੰ ਦੀਵਾਲੀ ਮਨਾਓ ਭਾਈ।
ਆ ਕੀ ਆ ਦਾਦੂ? ਆ ਸਭ ਤੋਂ ਵੱਡਾ ਦੇਖ ਦਾਦੂ।
ਕੱਲ੍ਹ ਨੂੰ ਛੇਵੇਂ ਪਾਤਸ਼ਾਹ ਮਹਾਰਾਜ ਗਵਾਲੀਅਰ ਦੇ ਕਿਲੇ ਤੋਂ ਰਿਹਾ ਹੋਏ ਸੀਗੇ ਬੰਦੀ ਛੋੜ ਦਿਵਸ ਵੀ ਨਾਲ ਦੀਵਾਲੀ ਵੀ ਆ।
ਹੂੰ।
ਕੱਲ੍ਹ ਨੂੰ ਦੀਵਾਲੀ ਮਨਾਓ ਸਾਰੇ ਰਲ ਮਿਲ ਕੇ ਪਿਆਰ ਸਤਿਕਾਰ ਨਾਲ, ਆਪੋ ਆਪਦੇ ਘਰਾਂ 'ਚ ਬਹਿ ਕੇ ਖਾਓ ਪੀਓ ਭਾਈ ਤੇ ਵਧੀਆ।
ਹੈ ਦਾਦੂ, ਆ ਕੀ ਆ?
ਆ ਪੜਾਕਾ ਨਹੀਂ ਹੈਗਾ, ਉਹ ਪੰਜ ਸੌ ਪਿਆ।
ਉਹਦਾ ਪੰਜ ਸੌ ਨੋਟ ਹੈ।
ਕੱਲ ਨੂੰ ਇੱਥੋਂ ਇੱਧਰਲੇ ਪਾਸਿਓਂ ਪੰਜ ਸੌ ਦੇ ਨੋਟ ਨੂੰ ਅੱਗ ਲੱਗ ਜੂ।
ਹਾਂ,
ਇਧਰੋਂ ਇਧਰੋਂ।
ਵਾਹ, ਇੱਧਰੋਂ ਹਾਂ ਆ ਪਈ ਇੱਧਰ ਬੱਤੀ, ਇੱਥੋਂ ਜਾਊ ਇੱਧਰ ਨੂੰ।
ਐਂ ਤਾਂ ਚੱਲੀ ਜਾਊ।
ਬਸ ਪਤਾ ਕੇ ਚੱਲ ਜੂ, ਉਦੋਂ ਬਾਅਦ ਠੰਡੇ ਜਿਹੇ ਹੋ ਕੇ ਬਹਿ ਜਾਣਗੇ।
ਹਾਂ ਹਾਂ, ਤੁਸੀਂ ਹੱਥ ਫਿਰ ਕਹਿੰਦੇ ਰੋਟੀ ਲਿਆਓ।
ਹਾਂ ਵਾਹ,
ਐਡੀ ਛੇਤੀ ਨਹੀਂ ਮੁੱਕਦੇ।
ਬਸ ਹੋਰ ਕੀ। ਚਲੋ ਉਧਰ ਚਲੋ ਜੀ।
ਚੱਲ ਉਹਨਾਂ ਨੂੰ ਕਰਦੇ ਪੈਕ। ਆਹ ਇੱਕ ਨਵਾਂ ਟ੍ਰੈਂਡ ਚੱਲਿਆ ਇਹਨਾਂ ਦਾ, ਗਵਾਰਿਆਂ ਵਾਲਾ, ਕੀ ਕਹਿੰਦੇ ਨੇ ਇਹਨੂੰ? ਗੜਬਾ।
ਗੜਬਾ।
ਗੜਬਾ ਕਹਿੰਦੇ ਨੇ ਜੋ ਗੜਬਾ।
ਇਹ ਜਾਊ ਧੂਰੀ ਕਰੀ ਨੂੰ ਇੱਧਰ।
ਜਿੱਧਰ ਨੂੰ ਹਵਾ ਹੋਈ ਉਧਰ ਨੂੰ ਜਾਊ ਅਸਲੇ।
ਹਾਂ
ਇੱਕ ਚਲਾ ਲਾ ਚੂਹਾ।
ਕੀ ਚਲਾਣਾ
ਹਾਂ,
ਉਹ ਬੁਲਬੁਲਾ ਜਾ।
ਹੁਣ? ਕਿੱਥੇ, ਉਹਦਾ ਟਾਈਮ ਬਾਹਲਾ ਲੱਗਦਾ, ਛੱਡ ਪਰੇ,
ਚਾਰ ਪਏ ਆ।
ਫੇਰ ਆਓ ਕੱਲ੍ਹ ਨੂੰ ਚਲਾ ਲਈ,
ਟਾਈਮ ਬਾਹਲਾ ਲੱਗਦਾ ਉਹਦੇ ਤੇ। ਕੱਲ੍ਹ ਨੂੰ ਦੇਖੀ,
ਮਿੰਟ ਹੀ ਲੱਗੂਗਾ।
ਕੱਲ੍ਹ ਨੂੰ ਚਲਾਵਾਂਗੇ।
ਕੋਈ ਨਾ ਕੱਲ੍ਹ ਨੂੰ ਚਲਾਵਾਂਗੇ, ਕੱਲ੍ਹ ਨੂੰ ਦਿਖਾਵਾਂਗੇ ਸਾਰੇ ਚੱਲਦੇ ਵੀ।
ਕੱਲ੍ਹ ਨੂੰ ਕੱਲ੍ਹ ਨੂੰ ਕੱਲ੍ਹ ਨੂੰ ਕੱਲ੍ਹ ਨੂੰ ਬੰਦੀ ਛੋੜ ਦਿਵਸ ਹੈ ਗੁਰੂ ਸਾਹਿਬ। ਹਾਂ, ਆ ਨਹੀਂ ਪੈਣਾ ਜੋਨ ਆ ਵੱਡਾ।
ਕੀ ਪੈ ਜੂ।
ਐ ਬੋਲਦੇ ਕਿ ਦੇਖੋ ਜੀ ਮੇਰੇ ਇੰਨੇ ਪੜਾਕੇ, ਇੱਧਰ ਬੋਲ।
ਹੂੰ।
ਦੇਖੋ ਜੀ, ਫਿਰ ਇੰਨੇ ਕੁ ਪਟਾਕੇ ਲਿਆਂਦੇ ਸੀ ਆਪਾਂ, ਕੱਲ ਨੂੰ ਚਲਾ ਕੇ ਦਿਖਾਵਾਂਗੇ ਵਲੌਗ 'ਚ ਜੁੜੇ ਰਹੋ ਸਾਰੇ, ਕੱਲ ਨੂੰ ਦਿਖਾਵਾਂਗੇ ਤੁਹਾਨੂੰ ਫਿਰ।
ਚਲ।